ਬੰਦੂਕਾਂ ਸੁੱਟੋ ਕਿਤਾਬਾਂ ਚੁੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਬੰਦੂਕਾਂ ਸੁੱਟੋ ਕਿਤਾਬਾਂ ਚੁੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਤਿੱਖੇ ਹਥਿਆਰ ਕਲਮ ਦੇ ਵਾਰ ਜ਼ੁਲਮ ਤੇ ਕਰਦਾ ਵੀ ਸੀ। ਬੰਦੂਕਾਂ ਸੁੱਟੋ ਕਿਤਾਬਾਂ ਚੁੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਭਗਤ ਸਿੰਘ ਪੜ੍ਹਦਾ ਵੀ ਸੀ।
ਬਾਈ ਜੀ, ਬਹੁਤ ਸੋਹਣੀ ਆਵਾਜ਼ ਆ। ਗਾਣਾ ਬਾਈ ਲਿਖਿਆ ਹੋਇਆ ਲਿਆ ਜਾਂ ਤੁਸੀਂ ਆਪ ਲਿਖਿਆ ਇਹ?
ਜੀ ਜੀ, ਹਾਂਜੀ ਵੀਰ ਜੀ, ਮੈਂ ਆਪ ਹੀ ਲਿਖਦਾ ਗੀਤ। ਸੋ ਹਵਾ ਦੇ ਗੀਤ ਨੇ, ਹਵਾ 'ਚੋਂ ਆਈ ਜਾਂਦੇ ਆ, ਗਾਈ ਜਾਂਦੇ ਆ ਜੀ।
ਬਾਈ ਜੀ, ਤੁਸੀਂ, ਮੈਂ ਬਹੁਤ ਟਾਈਮ ਤੋਂ ਤੁਹਾਡੇ ਗਾਣੇ ਸੁਣ ਰਿਹਾ ਇੱਥੇ ਖੜ੍ਹਾ, ਤੁਸੀਂ ਜਿਹੜੇ ਗਾਣੇ ਵੀ ਜਿਹੜੇ ਵੀ ਗਾਏ ਨੇ ਉਹ ਪੰਜਾਬ ਨੂੰ ਦਰਸਾਉਂਦੇ ਨੇ, ਪੰਜਾਬ ਦੇ ਵਿੱਚ ਜਿਹੜੇ ਆਈਡਲ ਸੀ, ਜਿਹੜੇ ਮੁੱਦੇ ਸੀ, ਉਹਨਾਂ ਨੂੰ ਦਰਸਾਉਂਦੇ ਨੇ। ਭਾਜੀ ਇੰਨਾ ਤੁਸੀਂ, ਕਿਉਂਕਿ ਅੱਜ ਕੱਲ੍ਹ ਤਾਂ ਜਿਹੜੀ ਗਾਇਕੀ ਆ ਉਹ ਕਮਰਸ਼ੀਅਲਾਈਜ਼ ਹੋ ਗਈ ਹੈ ਸਾਰੀ, ਤੁਸੀਂ ਦੇਖਦੇ ਹੋ, ਤੁਸੀਂ ਜਾਣੂ ਉਸ ਚੀਜ਼ ਤੋਂ, ਤੁਸੀਂ ਇਸ ਲਾਈਨ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਮਨ 'ਚ ਕੀ ਹੈ ਕਿ ਤੁਸੀਂ ਹਲੇ ਹੋਰ ਬੁਲੰਦੀਆਂ 'ਤੇ ਜਾਣਾ? ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡਾ ਮਾਈਂਡ 'ਚ ਕਦੇ ਆਇਆ ਨਹੀਂ ਕਿ ਮੈਂ ਵੀ ਕਮਰਸ਼ੀਅਲਾਈਜ਼ ਹੋ ਜਾ, ਗੱਡੀਆਂ, ਹਥਿਆਰਾਂ, ਕੁੜੀਆਂ ਬਾਰੇ ਲਿਖਾਂ?
ਦੇਖੋ ਜੀ, ਹਰ ਇੱਕ ਬੰਦਾ ਆਪਣੀ ਇੱਕ ਐਨਰਜੀ ਲੈ ਕੇ ਆਉਂਦਾ, ਆਪਣੀ ਹਾਲਾਤ ਲੈ ਕੇ ਆਉਂਦਾ। ਸੋ ਅਸੀਂ ਜਿਹੜੇ ਹਾਲਾਤਾਂ 'ਚ ਇੱਥੋਂ ਤੱਕ ਪਹੁੰਚੇ ਹਾਂ, ਸੋ ਅਸੀਂ ਗੱਡੀਆਂ ਅਤੇ ਗੰਡਾਸਿਆਂ ਦੀ ਗੱਲ ਕਰਦੇ ਚੰਗੇ ਨਹੀਂ ਲੱਗਦੇ। ਸੋ ਮੈਂ ਜਿੰਨਾ ਵੀ ਅੱਜ ਕੱਲ੍ਹ ਲਿਖ ਸਕਿਆ, ਜੋ ਵੀ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਸਭ ਪੰਜਾਬ, ਇਨਸਾਨੀਅਤ, ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਕੁਦਰਤ ਦੇ ਨਾਮ ਬਹੁਤ ਗੀਤ ਨੇ। ਸੋ ਆਪਣਾ ਆਪਣਾ ਲਹਿਜਾ ਹੁੰਦਾ ਹੈ ਨਾ, ਸੋ ਜ਼ਰੂਰੀ ਨਹੀਂ ਤੁਸੀਂ ਬੰਦੂਕਾਂ ਵਾਲੇ ਗੀਤ ਗਾ ਕੇ ਫੇਮਸ ਹੋਣਾ। ਸੋ ਤੁਸੀਂ ਮੇਰਾ ਭਗਤ ਸਿੰਘ ਗੀਤ ਬਹੁਤ ਲੋਕਾਂ ਨੇ ਪਸੰਦ ਕੀਤਾ। ਸੋ ਮੈਂ ਕਦੇ ਵੀ ਨਹੀਂ ਇੱਦਾਂ ਸੋਚਿਆ। ਸੋ ਜਿਸ ਦਿਨ ਹੋਵਾਂਗੇ, ਇਸੇ ਨਾਲ ਹੀ ਫੇਮਸ ਹੋਵਾਂਗੇ ਜੀ।
ਨਹੀਂ ਬਾਈ ਜੀ, ਸਾਡੀ ਨਿਗਾਹ 'ਚ ਤੁਸੀਂ ਫੇਮਸ ਹੋ, ਜਿੰਨੀ ਤੁਹਾਡੀ ਬਾਕਮਾਲ ਆਵਾਜ਼ ਹੈ, ਤੁਸੀਂ ਬੜਾ ਬਾਕਮਾਲ ਲਿਖਦੇ ਵੀ ਹੋ। ਅਤੇ ਗੱਲ ਇਹ ਆ ਬਾਈ ਕਿ ਤੁਹਾਨੂੰ ਬਚਪਨ ਤੋਂ ਚਾਅ ਸੀ ਜਾਂ ਤੁਸੀਂ ਹੁਣੇ ਜੇ ਇਸ ਫੀਲਡ 'ਚ ਉਹ ਕੀਤਾ ਤੁਸੀਂ?
ਨਹੀਂ ਜੀ, ਗਾਉਣਾ ਤਾਂ ਬਚਪਨ ਤੋਂ, ਕਿਉਂਕਿ ਮਾਂ ਦੀਆਂ ਲੋਰੀਆਂ ਸੁਣ ਕੇ ਹੀ ਤੁਸੀਂ ਗਾਉਣਾ ਸਿੱਖ ਜਾਂਦੇ ਹੋ। ਤੁਹਾਡੀ ਰੂਹ ਦੇ ਵਿੱਚ ਗੀਤ ਸੰਗੀਤ ਪਹਿਲਾਂ ਹੀ ਆ ਜਾਂਦਾ ਹੈ, ਕਿਉਂਕਿ ਸਾਡੇ ਅੰਦਰ ਹੀ ਸੰਗੀਤ ਚੱਲ ਰਿਹਾ ਨਾ। ਜੋ ਅਸੀਂ ਬੋਲ ਰਹੇ ਹਾਂ, ਉਹ ਸਾਹ ਜਿਹੜਾ ਉਹ ਮਤਲਬ ਉਹ ਪ੍ਰੋਡਿਊਸ ਹੋ ਰਿਹਾ, ਇਹਦਾ ਮਤਲਬ ਉਹ ਕਿਤੇ ਨਾ ਕਿਤੇ ਸਾਊਂਡ ਜਿਹੜਾ ਪ੍ਰੋਡਿਊਸਰ ਉਹ ਗੀਤ ਹੀ ਹੈ। ਬਚਪਨ ਤੋਂ ਹੀ ਗੀਤ ਹੁੰਦੇ ਆ। ਸੋ ਸਕੂਲ ਟਾਈਮ ਵੀ ਗਾਉਂਦੇ ਰਹੇ, ਕਾਲਜ ਟਾਈਮ ਵੀ ਗਾਉਂਦੇ ਰਹੇ। ਸੋ ਹਮੇਸ਼ਾ ਹੀ ਗੀਤ ਨਾਲ ਰਿਹਾ ਅਤੇ ਕਦੇ ਵੀ ਇਹ ਨਹੀਂ ਕਿ ਅੱਜ ਹੀ ਸ਼ੁਰੂਆਤ ਕੀਤੀ ਹੈ, ਬਚਪਨ ਤੋਂ ਹੀ ਗਾਉਂਦੇ ਆ ਰਹੇ
ਤੇ ਬਾਈ ਜੀ, ਤੁਹਾਨੂੰ ਕਿੰਨੇ ਕੁ ਲੋਕਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਅਰਜਨ ਢਿੱਲੋਂ ਵਰਗੇ ਲੱਗਦੇ ਹੋ ਜਾਂ ਅਰਜਨ ਢਿੱਲੋਂ ਤੁਹਾਡੇ ਵਰਗਾ ਲੱਗਦਾ?
ਹਾਂ। ਬਿਲਕੁਲ ਬਿਲਕੁਲ, ਅਰਜਨ ਢਿੱਲੋਂ ਬਾਈ ਜੀ ਬਹੁਤ ਹੀ ਬਹੁਤ ਵਧੀਆ ਰਾਈਟਰ ਨੇ, ਬਹੁਤ ਪਿਆਰੇ ਇਨਸਾਨ ਹੈ। ਟੱਚਵੁੱਡ ਮੈਨੂੰ ਬਹੁਤ ਲੋਕ ਕਹਿੰਦੇ, ਮੈਂ ਕਈ ਵਾਰੀ ਮਾਰਕੀਟ 'ਚ ਵੀ ਨਿਕਲਦਾ ਹੈ ਤਾਂ ਗੋਗਲਸ ਲਗਾ ਕੇ ਨਿਕਲਦਾ ਤਾਂ ਬਾਈ ਅਰਜਨ ਢਿੱਲੋਂ ਜਾ ਰਿਹਾ। ਸੋ ਚਾਹੇ ਉਹ ਮਜ਼ਾਕ ਨਾਲ ਹੀ ਕਹਿੰਦੇ, ਪਰ ਆਪਾਂ ਨੂੰ ਪ੍ਰਾਊਡ ਜਿਹਾ ਫੀਲ ਹੁੰਦਾ ਕਿ ਚਲੋ ਯਾਰ ਬਾਈ ਨਾਲ ਹੈ ਨਾ ਤੁਹਾਨੂੰ ਲਿੰਕ ਕੀਤਾ ਜਾ ਰਿਹਾ ਹੈ। ਸੋ ਕਈ ਵਾਰੀ ਮੈਂ ਸਟੇਜ 'ਤੇ ਵੀ ਗਾਉਂਦਾ ਅਤੇ ਮੇਰੀਆਂ ਕੁਛ ਸਟੇਜ ਸ਼ੋਅ ਇੱਦਾਂ ਦੇ ਹੈ ਜਿੱਥੇ ਮੈਂ ਇੱਕ ਵਾਰੀ ਮਰਸੀ ਵੀਰ ਜੀ ਆਏ ਇੱਕ ਮੈਰਿਜ ਦੇ ਵਿੱਚ, ਉਹ ਅੱਗੇ ਡਾਂਸ ਕਰ ਰਹੇ, ਮੈਂ ਗਾ ਰਿਹਾ, ਅਤੇ ਉਹ ਬਹੁਤ ਸਾਰੇ ਉੱਤੇ ਕਮੈਂਟਸ ਆਏ, ਲੋਕਾਂ ਨੇ ਕਿਹਾ ਵੀ ਇੰਝ ਲੱਗਿਆ ਸੀ ਵੀ ਅਰਜਨ ਗਾ ਰਿਹਾ ਅਤੇ ਮਰਸੀ ਨੀਚੇ ਡਾਂਸ ਕਰ ਰਹੇ ਹੈ। ਸੋ thank you, ਮੈਂ ਜਿੰਨਾ ਵੀ ਕੰਪਲੀਮੈਂਟ ਮਿਲਦੇ ਉਹ, he is very nice person. ਮੈਂ ਜਲਦੀ ਉਹਨਾਂ ਨੂੰ ਮਿਲਣਾ ਵੀ ਚਾਹਾਂਗਾ।
ਅੱਛਾ, ਮੈਂ ਪੁੱਛਣ ਲੱਗਾ ਸੀ ਤੁਸੀਂ ਮਿਲੇ ਨਹੀਂ ਹਲੇ ਬਾਈ ਨੂੰ?
ਨਹੀਂ, ਮੈਂ ਕਦੇ ਮਿਲਿਆ ਨਹੀਂ, ਸੋ ਜਲਦੀ ਮਿਲਾਂਗੇ, ਕਿਉਂਕਿ ਕੁਝ ਗੀਤ ਕਰ ਰਹੇ ਹਾਂ ਜਲਦੀ। ਸੋ ਜਦੋਂ ਵੀ ਸਬੱਬ ਮਿਲਿਆ, ਬਾਈ ਜੀ ਨੂੰ ਜ਼ਰੂਰ ਮਿਲਾਂਗੇ।
ਤੁਸੀਂ ਮਰਸੀ ਵਾਲਾ ਕਿੱਸਾ ਦੱਸਿਆ ਤੇ ਉਹ ਨਹੀਂ ਤੁਹਾਨੂੰ ਬੁਲਾਇਆ ਉਹਨਾਂ ਨੇ ਕਿ ਤੁਸੀਂ ਬਾਈ ਵਰਗੇ ਲੱਗਦੇ ਹੋ? ਮਰਸੀ ਦਾ ਵਧੀਆ ਰਿਸ਼ਤਾ ਅਰਜਨ ਬਾਈ ਨਾਲ, ਇਕੱਠੇ ਗਾਣੇ ਕੱਢਦੇ ਨੇ ਉਹ।
ਜੀ, ਉਹਨਾਂ ਦਾ ਬੜਾ ਅੱਛਾ ਮਿਊਜ਼ਿਕ ਹੈ। ਸੋ ਮੈਂ ਪਰਫਾਰਮ ਕਰਕੇ ਉੱਥੋਂ ਚਲਾ ਗਿਆ ਸੀ ਜਲਦੀ। ਸੋ ਕਿਸੇ ਮੈਰਿਜ ਸੀ, ਉਸ ਤਰੀਕੇ ਨਾਲ ਅਸੀਂ ਮਿਲ ਨਹੀਂ ਸਕੇ, ਬਟ ਉਹਨਾਂ ਦਾ ਵੀ ਅੱਛਾ ਕੰਮ ਹੈ। ਸੋ ਉਹਨਾਂ ਨੂੰ
ਬਾਈ, ਇਹ ਬਹੁਤ ਵੱਡਾ ਤੇ ਬਹੁਤ ਵਧੀਆ ਸਬੱਬ ਹੈ ਕਿ ਇੱਕ ਤਾਂ ਤੁਸੀਂ ਦਿਖਦੇ ਉਹਨਾਂ ਵਰਗੋ ਜਾਂ ਬਾਈ ਤੁਹਾਡੇ ਵਰਗਾ, ਕੁਝ ਵੀ ਕਹਿ ਲਓ, ਤੇ ਜੋ ਲਾਈਨ ਉਹਨਾਂ ਦੀ ਆ ਉਹ ਵੀ ਲਿਖਦੇ ਗਾਉਂਦੇ ਨੇ, ਤੁਸੀਂ ਵੀ ਲਿਖਦੇ ਗਾਉਂਦੇ ਹੋ, ਤੇ ਬੜੀ ਚੰਗੀ ਗੱਲ ਹੈ। ਬਾਈ ਜੀ, ਤੁਹਾਡਾ ਇੱਕ ਡ੍ਰੀਮ ਪ੍ਰੋਜੈਕਟ ਕੀ ਹੈ? ਤੁਸੀਂ ਇਹੋ ਜਿਹਾ, ਕਿਉਂਕਿ ਇੱਕ ਰਾਈਟਰ ਆ, ਉਹ ਕਹਿੰਦੇ ਸੋਹਣਾ ਕੀ ਹੈ? ਸੋਹਣਾ ਉਹ ਆ ਜੋ ਹਾਲੇ ਤੱਕ ਲਿਖਿਆ ਨਹੀਂ ਗਿਆ ਜਾਂ ਹਾਲੇ ਤੱਕ ਗਾਇਆ ਨਹੀਂ ਗਿਆ, ਕਿਉਂਕਿ ਹਰ ਰਾਈਟਰ ਤੇ ਹਰ ਸਿੰਗਰ ਦਾ ਇੱਕ ਮਨ 'ਚ ਇੱਕ ਸ਼ੁਰੂ ਤੋਂ ਹੁੰਦੀ ਆ ਕਿ ਮੈਂ ਇਹੋ ਜਿਹਾ ਕੁਝ ਲਿਖਾਂ ਤੇ ਇਹੋ ਜਿਹਾ ਕੁਝ ਗਾਵਾਂ। ਤੁਹਾਡਾ ਉਹ ਪ੍ਰੋਜੈਕਟ ਕਿਹੜਾ?
ਮੇਰਾ ਪ੍ਰੋਜੈਕਟ ਇਹ ਹੁੰਦਾ ਕਿ ਪਹਿਲਾਂ ਤਾਂ ਤੁਸੀਂ ਪਿਆਰ ਦੀ ਗੱਲ ਕਰੋ ਜੀ, ਦੁਨੀਆ 'ਚ ਅਸੀਂ ਮੁਹੱਬਤ ਵਧਾਉਣੀ ਹੈ, ਹਨਾ। ਸੋ ਮੁਹੱਬਤ ਇੱਦਾਂ ਦੀ ਹੋਣੀ ਚਾਹੀਦੀ ਕਿ ਜ਼ਰੂਰੀ ਨਹੀਂ ਤੂੰ ਮਰਦ ਔਰਤ ਦਾ ਹੀ ਰਿਸ਼ਤਾ ਹੋਵੇ, ਤਾਂ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦਾ ਇੱਕ ਪਿਆਰ ਵਾਲਾ ਰਿਸ਼ਤਾ ਹੋਵੇ। ਬਾਕੀ ਕੁਦਰਤ 'ਤੇ ਮੈਂ ਗਾਉਣਾ ਚਾਹੁੰਦਾ। ਮੇਰਾ ਗੀਤ ਆਇਆ ਵੀ ਸੀ ਕਿ ਧਰਤੀ ਮਾਂ ਦੇ ਜਾਇਓ ਵੇ, ਮੇਰੀ ਗੱਲ ਸੁਣ ਲਓ ਇਨਸਾਨੋ, ਲੱਖ ਕਾਢਾਂ ਕੱਢ ਲਈਆਂ ਵੇ, ਤੁਸੀਂ ਵੱਡੇ ਹੋ ਸਾਇੰਸਦਾਨੋ, ਚੜ੍ਹਦੇ ਚੜ੍ਹਦੇ ਚੰਨ ਉੱਤੇ ਨਾ ਧਰਤੀ ਕਿਤੇ ਗਵਾ ਲਈਏ, ਪਾਣੀ ਪਹਿਲਾਂ ਹੀ ਮੁੱਲ ਵਿਕਦਾ ਜੇ ਬਚਦੀ ਹਵਾ ਬਚਾ ਲਈਏ। ਸੋ ਅਸੀਂ ਪੰਜਾਬ ਤੇ ਆਪਣੀ ਸਭ ਤੋਂ ਪਹਿਲਾਂ ਧਰਤੀ, ਆਪਣੇ ਦੇਸ਼ ਤੇ ਪੰਜਾਬ ਦੀ ਮਿੱਟੀ, ਪੰਜਾਬੀਅਤ ਤੇ ਪੰਜਾਬ ਦੇ ਲੋਕਾਂ ਦੀ ਮੈਂ ਗੱਲ ਕਰਨਾ ਚਾਹੁੰਦਾ। ਸੋ 500 ਗੀਤ ਮੈਂ ਲਿਖ ਚੁੱਕਿਆ, ਉਹਦੇ ਵਿੱਚ ਕਿਤੇ ਨਾ ਕਿਤੇ ਪੰਜਾਬੀ ਜ਼ਰੂਰ ਹੈ। ਜਿਵੇਂ ਹੁਣ ਇੱਕ ਗੀਤ ਜਿਹੜਾ ਮੇਰਾ ਆ ਰਿਹਾ ਹੈ ਕਿ ਉਸ 'ਚ ਲਿਖਿਆ ਸੀ ਕਿ ਪੰਜਾਬੀ ਮਾਂ ਬੋਲੀ ਮੇਰੀ ਪਹਾੜੀ ਕੁੜਮ ਬਣਾਵੇਗੀ।
ਗਾ ਕੇ ਸੁਣਾ ਦਿਓ ਬਾਈ।
ਹਾਂਜੀ। ਪੰਜਾਬੀ ਮਾਂ ਬੋਲੀ ਮੇਰੀ ਪਹਾੜੀ ਕੁੜਮ ਬਣਾਵੇਗੀ, ਪੰਜਾਬੀ ਮਾਂ ਬੋਲੀ ਮੇਰੀ ਪਹਾੜੀ ਕੁੜਮ ਬਣਾਵੇਗੀ, ਹੋ ਨਾਤੀ ਝੂਮੇਗੀ ਸੱਜਣਾ ਤੇ ਜੰਜ ਫਿਰ ਭੰਗੜੇ ਪਾਵੇਗੀ। ਏ ਇਸ਼ਕ ਤੇ ਸਾਂਝਾ ਹੈ ਵੱਖਰੇਵਾਂ ਥਾਵਾਂ ਦਾ, ਤੂੰ ਪਹਾੜਾਂ ਦੀ ਜਾਈ ਮੈਂ ਪੁੱਤ ਪੰਜ ਦਰਿਆਵਾਂ ਦਾ, ਤੂੰ ਪਹਾੜਾਂ ਦੀ ਜਾਈ ਮੈਂ ਪੁੱਤ ਪੰਜ ਦਰਿਆਵਾਂ ਦਾ।
ਵਾਹ, ਕਮਾਲ ਹੈ ਬਾਈ, ਤੂੰ ਪਹਾੜਾਂ ਦੀ ਰਾਣੀ, ਮੈਂ ਪੁੱਤ ਪੰਜ ਦਰਿਆਵਾਂ ਦਾ। ਵਾਹ ਜੀ ਵਾਹ।
ਉਸ ਪੰਜਾਬ ਤੇ ਹਿਮਾਚਲ ਦਾ ਜਿਹੜਾ ਇੱਕੋ ਹੀ ਰਿਸ਼ਤਾ ਸੀ, ਉਹ ਤਾਂ ਚਲੋ ਬਾਅਦ 'ਚ ਹੱਦਾਂ ਸਰਹੱਦਾਂ ਬਣ ਗਈਆਂ, ਪਰ ਅਸੀਂ ਸਾਡਾ ਕਲਚਰ, ਸਾਡਾ ਆਪਸੀ ਮੋਹ ਪਿਆਰ ਇੱਕ ਹੀ ਸੀ। ਸੋ ਉਸ ਮੋਹ ਪਿਆਰ ਨੂੰ ਇੱਕ ਗੀਤ ਦੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਹੈ।
ਬਾਈ ਜੀ, ਬੀਇੰਗ ਏ ਆਰਟਿਸਟ ਤੁਸੀਂ ਕਦੇ ਤੁਹਾਨੂੰ ਇਹ ਚੀਜ਼ਾਂ ਪਰੇਸ਼ਾਨ ਕਰਦੀਆਂ ਨੇ, ਜਿਵੇਂ ਹੁਣ ਪੋਲੀਟਿਕਸ, ਹੱਦਾਂ ਸਰਹੱਦਾਂ ਦੀ ਗੱਲ ਹੋਈ ਆ ਜਾਂ ਕਮਰਸ਼ੀਅਲਾਈਜੇਸ਼ਨ ਹੋ ਗਈ, ਇਹ ਜਿਹੜਾ ਆਰਟ ਹੈ, ਜਿਹੜਾ ਕਲਾ, ਉਹਨੂੰ ਭਾਈ ਵੰਡਣ ਲੱਗ ਪਏ ਤੇ ਉਹ ਬੜੇ ਕੰਟਰੋਵਰਸੀਆਂ ਵੀ ਹੁੰਦੀਆਂ ਨੇ, ਜਿਵੇਂ ਹੁਣ ਹਾਲ ਹੀ ਦਿਲਜੀਤ ਦੀ ਕੰਟਰੋਵਰਸੀ ਹੋਈ ਹੈ ਨਾ, ਤੁਹਾਨੂੰ ਲੱਗਦਾ ਨਹੀਂ ਕਿ ਇੱਕ ਆਰਟਿਸਟ ਨੂੰ ਤਾਂ ਖੈਰ ਇਹਨਾਂ ਚੀਜ਼ਾਂ 'ਚ ਨਹੀਂ, ਕਿਉਂਕਿ ਆਰਟਿਸਟ ਤਾਂ ਸਭ ਦਾ ਸਾਂਝਾ ਪਿਆਰ ਤੇ ਮੁਹੱਬਤ ਦੀ ਗੱਲ ਕਰਦਾ ਹੈ, ਸਾਂਝੀਵਾਲਤਾ ਦੀ ਗੱਲ ਕਰਦਾ ਹੈ, ਨਾ?
ਸੋ ਬਾਕੀ ਜੀ ਵੰਡੀਆਂ, ਇੱਕ ਬੜੀ ਸੋਹਣੀ ਗੱਲ ਹੈ ਕਿ आज़ादी से पहले हम हिंदुस्तानी थे, आज़ादी के बाद हम हिंदू मुसलमान हो गए, ਹੈ ਨਾ? ਸੋ ਗੁਲਜ਼ਾਰ ਸਾਹਿਬ ਦੀ ਬੜੀ ਵਧੀਆ ਗੱਲ ਹੈ। ਸੋ ਇੱਕ ਗੱਲ ਹੈ ਕਿ ਕਲਾ ਕਦੇ ਵੀ ਵੰਡੀ ਨਹੀਂ ਸਕਦੀ, ਹੈ ਨਾ? ਗਲਾ ਤਾਂ ਇੱਕ ਖੁੱਲ੍ਹਾ ਪੰਛੀ ਉੱਡਦਾ ਹੈ ਨਾ, ਉਹਦੀਆਂ ਕੋਈ ਹੱਦਾਂ ਨਹੀਂ। ਜਿੱਥੇ ਜਿਹਦੇ ਕੰਨਾਂ 'ਚ ਪਏਗੀ, ਜਿਹਨੇ ਵਿਜ਼ੂਅਲ ਆਰਟ ਹੈ, ਸਾਡਾ ਪਰਫੋਰਮਿੰਗ ਆਰਟ ਹੈ, ਉਹਨੇ ਚਲੇ ਜਾਣਾ, ਉਹਨੇ ਆਪਣਾ ਮੈਸੇਜ ਦੇ ਦੇਣਾ। ਸੋ ਇਹ ਸਾਡੀਆਂ ਛੋਟੀਆਂ ਗੱਲਾਂ ਨੇ ਕਿ ਅਸੀਂ ਉਹਨਾਂ ਨੂੰ ਮਤਲਬ ਧਰਮਾਂ 'ਚ ਜਾਂ ਜਾਤੀ 'ਚ ਜਾਂ ਆਪਣੇ ਹੱਦਾਂ ਸਰਹੱਦਾਂ 'ਚ ਵੰਡਦੇ ਹਾਂ ਨਾ। ਇੱਕ ਬੜੀ ਸੋਹਣੀ ਗੱਲ ਹੈ ਕਿ ਜਦੋਂ 47 ਦੀ ਵੰਡ ਹੋਈ ਨਾ, ਕਹਿੰਦੇ ਇੱਕ ਪਾਗਲਖਾਨਾ ਨਾ ਹੱਦ 'ਤੇ ਆ ਗਿਆ, ਸਰਹੱਦ 'ਤੇ ਬਿਲਕੁਲ, ਨਾ ਉਹ ਪਾਕਿਸਤਾਨ ਸੀ ਨਾ ਇੰਡੀਆ 'ਚ ਸੀ। ਜਦੋਂ ਪਾਗਲਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿੱਧਰ ਜਾਣਾ ਹੈ, ਇੰਡੀਆ ਜਾਣਾ ਕਿ ਪਾਕਿਸਤਾਨ 'ਚ, ਉਹ ਕਹਿੰਦੇ ਅਸੀਂ ਇੱਥੇ ਰਹਿਣਾ। ਉਹ ਕਹਿੰਦੇ ਬੜੇ ਪਾਗਲ ਬੰਦੇ ਹੋ। ਕਹਿੰਦੇ ਅਸੀਂ ਇਸੇ ਲਈ ਤਾਂ ਪਾਗਲ ਹੈ। ਕਹਿੰਦੇ ਨਾ ਸਾਨੂੰ ਹਿੰਦੁਸਤਾਨ ਚਾਹੀਦਾ, ਨਾ ਪਾਕਿਸਤਾਨ ਚਾਹੀਦਾ, ਸਾਨੂੰ ਤਾਂ ਪਿਆਰ ਚਾਹੀਦਾ, ਇੱਥੇ ਸਾਨੂੰ ਪਿਆਰ ਮਿਲਦਾ। ਸੋ ਮੁਹੱਬਤ ਦੀ ਗੱਲ ਹੈ। ਮੇਰਾ ਇੱਕ ਗੀਤ ਵੀ ਸੀ ਕਿ ਫਰਿਆਦ ਸੁਣੀ ਕੰਨ ਕਰਕੇ, ਫਰਿਆਦ ਸੁਣੀ ਕਰ ਕਰ ਕੰਨ ਕਰਕੇ ਛੋਟੀ ਜਿਹੀ ਇਸ ਜਾਨ ਦੀ, ਰੱਬਾ ਜੇ ਸਰਹੱਦ ਮਿਟਾ ਦੇ ਭਾਰਤ ਪਾਕਿਸਤਾਨ ਦੀ। ਮੈਂ ਤੁਹਾਨੂੰ ਗਾ ਕੇ ਵੀ ਸੁਣਾ ਦਿੰਦਾ। ਉਹ ਸ਼ਾਮ ਲਾਟ ਦੇ ਵਾਂਗਰ ਕਰਦੇ ਸਾਂਝਾ ਏ ਕਸ਼ਮੀਰ, ਭਾਰਤ ਪਾਕ ਦੇ ਯੁੱਧਾਂ ਦੀ ਹੈ ਹੋ ਜਾਏ ਅੱਜ ਅਖੀਰ, ਭਾਰਤ ਪਾਕ ਦੇ ਯੁੱਧਾਂ ਦੀ ਹੈ ਹੋ ਜਾਏ ਅੱਜ ਅਖੀਰ, ਰੋਕ ਟੋਕ ਵੀ ਲੱਗੇ ਨਾ, ਹਾਂ ਰੋਕ ਟੋਕ ਵੀ ਲੱਗੇ ਨਾ ਕੋਈ ਨਨਕਾਣੇ ਨੂੰ ਜਾਣ ਦੀ, ਰੱਬਾ ਜੇ ਸਰਹੱਦ ਮਿਟਾ ਦੇ ਭਾਰਤ ਪਾਕਿਸਤਾਨ ਦੀ, ਭਾਰਤ ਪਾਕਿਸਤਾਨ ਦੀ। ਸੋ ਪਿਆਰ ਦੀ ਗੱਲ ਕਰੀਏ, ਮੁਹੱਬਤਾਂ ਦੀ ਗੱਲ ਕਰੀਏ, ਬਾਕੀ ਸਭ ਝਗੜੇ ਝੇੜੇ ਕੁਛ ਨਹੀਂ ਹੈਗਾ ਜੀ।
ਬਾਈ ਜੀ, ਤੁਸੀਂ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੇ ਆਰਟਿਸਟਾਂ ਨੂੰ ਮਿਲਦੇ ਹਾਂ, ਕਿਉਂਕਿ ਬੜੇ ਘੱਟ ਆਰਟਿਸਟ ਨੇ ਜਿਹੜੇ ਪਿਆਰ ਮੁਹੱਬਤ ਦੀ ਗੱਲ ਕਰਦੇ ਨੇ। ਤੁਸੀਂ ਬਹੁਤ ਵੱਡੀਆਂ ਗੱਲਾਂ ਬੜੇ ਪਿਆਰੇ ਤਰੀਕੇ ਨਾਲ ਕਹਿ ਗਏ ਹੋ ਤੇ ਉਮੀਦ ਕਰਾਂਗੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤੇ ਉਸ ਤੋਂ ਵੱਧ ਤਰੱਕੀ ਕਰੋ ਤੇ ਬਹੁਤ ਜਲਦ ਅਸੀਂ ਤੁਹਾਨੂੰ ਵੱਡੇ ਲੈਵਲ 'ਤੇ ਮੇਨ ਸਟ੍ਰੀਮ ਮੀਡੀਆ 'ਚ ਦੇਖੀਏ। ਤੇ ਬਹੁਤ ਬਹੁਤ ਸ਼ੁਕਰੀਆ ਸਰ।
ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਤੁਹਾਡਾ ਬਹੁਤ ਪਿਆਰ ਸਤਿਕਾਰ ਕਿ ਤੁਸੀਂ ਆਏ, ਉਹਨਾਂ ਚੀਜ਼ਾਂ ਨੂੰ ਸੁਣਿਆ ਤੇ ਸਭ ਦੇ ਸਾਹਮਣੇ ਪੇਸ਼ ਕਰ ਰਹੇ ਹੋ। ਸਾਰੇ ਹੀ ਸਰੋਤਿਆਂ ਨੂੰ, ਸਾਰੇ ਹੀ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੀਤ ਰੰਗਰੇਜ਼, ਤੁਹਾਡਾ ਆਪਣਾ ਨਿੱਕਾ ਜਿਹਾ ਤੇ ਗੁਮਨਾਮ ਜਿਹਾ ਕਲਾਕਾਰ।